ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ ਵੀਰੋ? ਉਮੀਦ ਕਰਨਾ ਠੀਕ ਹੋਵੋਗੇ, ਵਧੀਆ ਹੋਵੋਗੇ ਤੇ ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆ ਰਹੇ ਹਾਂ ਤਾਰੀ ਬਾਬਾ ਦਾ ਪਾਰਟ ਨੰਬਰ 5।
ਪਾਰਟ 5। ਅੱਛਾ ਜੀ, ਬਹੁਤ ਮਜ਼ਾ ਆ ਰਿਹਾ ਤਾਰੀ ਬਾਬਾ ਦਾ।
5 ਪੰਜਾਬੀ ਚ ਆਖੀਦਾ ਹੁੰਦਾ। ਤਾਰੀ ਬਾਬਾ ਦੀ ਮਾਸ਼ਾਅੱਲਾ ਸਟੋਰੀਆਂ ਨਹੀਂ ਮੁੱਕਦੀਆਂ ਹੈਗੀਆਂ।
ਸਟੋਰੀਆਂ ਨਹੀਂ ਮੁੱਕਦੀਆਂ ਔਰ ਕਮਾਲ ਦੀਆਂ ਸਟੋਰੀਆਂ ਨੇ।
ਸਟੋਰੀਆਂ ਇੱਦਾਂ ਦੀਆਂ ਵਾ, ਹਾਂ, ਸਟੋਰੀਆਂ ਤੇ ਇੱਦਾਂ ਦੀਆਂ ਜਿਵੇਂ ਫਨੀ ਸਟੋਰੀਆਂ, ਬਹੁਤ ਵਧੀਆ ਸਟੋਰੀਆਂ ਵਾ।
ਔਰ ਇਹ ਸਟੋਰੀਆਂ ਨਹੀਂ ਬਣਾਈਆਂ ਹੋਈਆਂ, ਇਹ ਹਕੀਕਤਨ ਜ਼ਿੰਦਗੀ ਦੇ ਉਹਨਾਂ ਦੇ ਵਾਕਿਆਤ ਆ।
ਉਹ ਮਤਲਬ ਉਹੀ ਨਾ, ਸਾਡੇ ਵਾਸਤੇ ਸਟੋਰੀਆਂ ਟਾਈਪ ਹੀ ਹੈ ਨਾ, ਯਾਨੀ ਕਿ ਸਾਨੂੰ ਤਾਂ ਇੰਨੀਆਂ ਅੱਛੀਆਂ ਲੱਗਦੀਆਂ ਵਾ ਕਿ ਸਾਨੂੰ ਐਵੇਂ ਲੱਗਦਾ ਜਿਵੇਂ ਕੋਈ ਲਤੀਫਾ ਹੋਵੇ ਬੰਦੇ ਦਾ।
ਹਾਂ ਹਾਂ, ਲਤੀਫ ਹੋਵੇ, ਲੇਕਿਨ ਇਹ ਅਸਲ ਜ਼ਿੰਦਗੀ ਦੇ ਉਹਨਾਂ ਦੇ ਨਾਲ ਬੀਤੀ ਹੋਈ ਹੈ, ਬੀਤੇ ਹੋਏ ਨੇ।
ਹਾਂ, ਲੇਕਿਨ ਉਹਨਾਂ ਦੇ ਅਸਲ ਜ਼ਿੰਦਗੀ ਦੇ ਵਾਕਿਆਤ ਨੇ ਜਿਹੜੇ ਉਹ ਸਾਡੇ ਨਾਲ ਸ਼ੇਅਰ ਕਰਦੇ ਪਏ ਨੇ ਤੇ ਸਾਨੂੰ ਸੁਣ ਕੇ ਬਹੁਤ ਮਜ਼ਾ ਆ ਰਿਹਾ ਤੇ ਬਹੁਤ ਅੱਛੇ ਅਸੀਂ ਇੰਜੋਏ ਕਰਦੇ ਪਏ ਹਾਂ ਤੇ ਨਾਲ ਤੁਸੀਂ ਵੀ ਕਰਦੇ ਹੋ ਰਹੇ। ਚਲੋ ਜਾ ਕੇ ਵੇਖਦੇ ਹਾਂ
ਚਲੋ ਜੀ, ਦੇਖਦੇ ਹਾਂ ਆਪਾਂ ਜਿੱਥੋਂ ਕੱਲ੍ਹ ਛੱਡਿਆ ਸੀ ਉੱਥੋਂ ਹੀ 5 ਨੰਬਰ ਪਾਰਟ।
ਪਾਰਟ 5।
ਚਲੋ।
ਆਇਆ।
ਜਲਾਲ ਕੱਪੜੇ ਦੀ ਦੁਕਾਨ ਆ ਤੇ ਉਹਨਾਂ ਦੇ ਬਹੁਤ ਕਿੱਸੇ ਹੁੰਦੇ ਆ ਇਹੋ ਜਿਹੇ।
ਹਾਂ।
ਉਹਨਾਂ ਨੇ ਇੱਕ ਮੁੰਡਾ ਰੱਖਿਆ ਵਾ ਤੇ ਇੱਕ ਬੇਬੇ ਬਾਹਰੋਂ ਆਈ ਵੀ, ਉਹ ਵੀ ਹੁਣ ਥੋੜਾ ਟਾਈਮ ਲਾ ਕੇ ਆਈ ਸੀ ਬਾਹਰ। ਬਾਹਰ ਗਈ ਬੇਬੇ, ਤਿੰਨ ਚਾਰ ਅੱਖਰ ਅੰਗਰੇਜ਼ੀ ਦੇ ਸਿੱਖ ਲੈਂਦੀ ਹੁੰਦੀ ਹੈ ਨਾ।
ਹਾਂ ਹਾਂ।
ਉਹ ਉਹਨੇ ਕੀ, ਜਿਵੇਂ ਉਹ ਇੱਕ ਬੰਦਾ ਆਉਂਦਾ ਸੀ, ਪਿੰਡ 'ਚ ਰਹਿੰਦਾ ਹੁੰਦਾ ਸੀਗਾ, ਉਹਨੂੰ ਚਾਰ ਅੱਖਰ ਹੀ ਆਉਂਦੇ ਸੀ, yes, no, what your name, how are you, fine, ਇਹੋ ਜਿਹੇ ਸਿੱਖ ਲਏ।
ਹੂੰ। ਹਾਂ।
ਪਿੰਡ ਸਾਰਾ ਅਨਪੜ੍ਹਾਂ ਦਾ ਬਈ।
ਹਾਂ।
ਹੁਣ ਜਿਹੜਾ ਕਿਹੜਾ ਮਿਲੇ ਉਹਨੂੰ ਐਵੇਂ, what your name, how are you, fine, everybody okay. ਪਿੰਡ ਵਾਲੇ ਕਹਿੰਦੇ ਵੀ ਨਹੀਂ, ਆਪਣੇ ਵੱਸੋਂ ਬਾਹਰ ਆ ਗੱਲ, ਇਹ ਤਾਂ ਅੰਗਰੇਜ਼ੀ ਬੋਲਦਾ।
ਇਹ ਤੇ ਤੇਰੇ ਵਰਗਾ ਹੀ ਸੀ
ਉਹ ਮਾੜੀ ਕਿਸਮਤ, ਇੱਕ ਦਿਨ ਪਿੰਡ 'ਚ ਅੰਗਰੇਜ਼ ਆ ਗਿਆ।
ਜਿਹੜਾ ਲਫ਼ਜ਼ ਆ
ਅੱਛਾ।
ਉਹ ਕਹਿੰਦੇ ਅੱਜ ਉਹਨੂੰ ਲਿਆਓ ਸਾਲੇ ਨੂੰ ਫੜ ਕੇ।
ਹਾਂ।
ਤੇ ਭਾਈ ਜਦੋਂ ਉਹ ਫੜ ਲਿਆਂਦਾ, ਹੁਣ ਦੋ ਚਾਰ ਅੱਖਰ ਤਾਂ ਮਿਲਣੇ ਸੀ ਗੋਰੇ ਨਾਲ ਉਹਦੇ।
ਹੂੰ।
How are you? ਗੋਰਾ ਕਹਿੰਦਾ fine, everybody okay, what your name?
ਹੂੰ। ਹੂੰ।
ਗੋਰੇ ਨਾਂ ਦੱਸਿਆ। ਹੁਣ ਗੋਰੇ ਨੇ ਉਹਨੂੰ ਪੁੱਛਿਆ ਵੀ your name? ਉਹਨੂੰ ਤਾਂ ਹੁਣ ਪਤਾ ਨਹੀਂ ਗਾ, ਉਹ ਤਾਂ ਕਿਸੇ ਤੋਂ ਸਿੱਖਿਆ ਵਾ।
ਹੂੰ। ਹਾਂ।
ਉਹ ਫਿਰ everybody okay, what your name, how are you? ਸੱਤ ਤੇਰੀ ਕਹੇ, ਅੱਠ ਤੇਰੀ ਕਹੇ, ਤੇ ਗੋਰਾ ਕਹਿੰਦਾ ਇਦੂੰ ਕਾ ਵੱਧਦਾ ਹੀ ਨਹੀਂ ਇਹ। ਗੋਰੇ ਦਾ ਬਲੱਡ ਵੱਧ ਗਿਆ, ਉਹਨੇ ਲਫੇੜਾ ਮਾਰਿਆ, ਸਟੂਪਿਡ ਕਹਿ ਕੇ ਲੰਘ ਗਿਆ। ਉਹਨੇ ਕਿਹਾ ਬੇਇੱਜ਼ਤੀ ਹੋ ਗਈ।
ਹਾਂ ਵਿੱਚ।
ਉਹਨੇ ਫੇਰ ਸੋਚਿਆ ਦਿਮਾਗ ਨਾਲ, ਕਹਿੰਦਾ ਮਣਾ ਇਹਨਾਂ ਨੂੰ ਕੀ ਪਤਾ ਕਾਹਤੋਂ ਮਾਰਿਆ, ਇਹਨਾਂ ਨੂੰ ਤਾਂ ਸਾਲਿਆਂ ਨੂੰ ਕੋਈ ਸਮਝ ਨਹੀਂ, ਇਹ ਤਾਂ ਅਨਪੜ੍ਹ ਹੈ।
ਹਾਂ। ਅ, ਅ,
ਉਹ ਕਹਿੰਦੇ ਹੁਣ ਕਹਿੰਦੇ ਤੇਰੇ ਕਾਹਤੋਂ ਲੱਫੜ ਮਾਰ ਗਿਆ? ਕਹਿੰਦਾ ਤੁਹਾਡਾ ਕਰਕੇ ਮਾਰਿਆ। ਕਹਿੰਦਾ ਸਾਡਾ ਕਰਕੇ ਕਾਹਤੋਂ ਮਾਰਿਆ? ਉਹ ਕਹਿੰਦਾ ਇੰਨਾ ਪੜ੍ਹਿਆ ਲਿਖਿਆ ਹੋ ਗਿਆ, ਇਹਨਾਂ ਅਨਪੜ੍ਹਾਂ 'ਚ ਕੀ ਕਰਦਾ ਕਿ ਸਾਡੇ ਨਾਲ ਚੱਲ ਹੈਂ। ਵੀ ਉਹ ਗੱਲ ਵਾਂਗੂ ਉਹ ਹੁੰਦੇ ਉਦੋਂ ਚਾਰ ਅੱਖਰ ਸਿੱਖ ਕੇ ਉਹ ਮਾਸਟਰ ਬਣ ਜਾਂਦੇ ਸੀ। ਉਹ ਬੇਬੇ ਆਈ ਬਾਹਰੋਂ, ਉਹਨੇ ਪਹਿਲਾਂ ਤਾਂ ਉਹਨੂੰ ਜਾਣਦੀ ਸੀ।
ਹਾਂ।
ਹੋਰ ਭਾਈ ਤਕੜਾ ਹੈ? ਕਿ ਹਾਂ ਠੀਕ ਹੈ। ਹਾਂ, ਕਿ ਤੁਸੀਂ ਤਾਂ ਕਿ ਭੈਣ ਜੀ ਬਾਹਰ ਚਲੇ ਗਏ ਸੀ ਨਾ? ਹਾਂ, ਮੈਂ ਕੈਨੇਡਾ, ਕੈਨੇਡਾ ਮੈਂ ਮਤਲਬ ਕਿ ਵੈਨਕੂਵਰ ਰਹਿੰਦੀ ਹਾਂ।
ਹੂੰ। ਹੂੰ।
ਉਹ ਕਹਿੰਦੀ ਠੀਕ ਹੈ, ਠੀਕ ਹੈ, ਠੀਕ ਹੈ। ਤੇ ਉਹ ਗੱਲਾਂ ਕਰਦੇ ਕਰਦੇ ਤੇ ਉਹ ਕਹਿੰਦੀ ਹਾਂ ਤੇ ਜ਼ਮੀਨ ਵੀ ਸੀ ਤੇਰੇ ਕੋਲੇ? ਉਹ ਕਹਿੰਦਾ ਠੇਕੇ ਤੇ ਦੇ ਦਿੱਤੀ। ਅੱਛਾ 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 ਅੱਛਾ।
ਹੂੰ।
ਉਧਰੋਂ ਸੂਟ ਦਿਖਾਈ ਜਾਵੇ। ਉਹ ਕਹਿੰਦੀ ਕੋਈ ਇੱਕ ਟਰੈਕਟਰ ਜਿਹਾ ਸੂਟ ਦਿਖਾ।
ਅੱਛਾ।
ਤਾਂ ਜਦੋਂ ਕਹਿੰਦਾ ਭੈਣ ਜੀ ਜ਼ਮੀਨ ਹੀ ਵੇਚਤੀ, ਟਰੈਕਟਰ ਕੀ ਫੇਰਿਆਂ 'ਚ ਦੇਣਾ ਆਪਾਂ।
ਉਹ ਕਹਿੰਦੀ ਮੈਂ ਸੂਟ ਦੀ, ਉਹ ਕਹਿੰਦਾ ਸੂਟ ਮੰਗਦੀ ਹੈ, ਟਰੈਕਟਰ ਵਸਾਇਆ ਤੇਰੇ ਟਰੈਕਟਰ ਤੋਂ ਉਹਨੇ ਕੀ ਲੈਣਾ। ਉਹ ਵੀ ਹੁਣ ਮੂਹਰਲਾ ਅਨਪੜ੍ਹ ਸੀ।
ਹਾਂ।
ਉਹ ਕਹਿੰਦਾ ਵੀ ਇਹਨੇ ਪੁੱਛਿਆ ਤਾਂ ਹੈ ਕਿ ਟਰੈਕਟਰ ਦਿਖਾ ਤੇਰਾ ਕਿ, ਉਹ ਕਹਿੰਦਾ ਟਰੈਕਟਰ ਨਹੀਂ, ਉਹ ਕਹਿੰਦਾ ਸੂਟ ਹੋਰ ਦਿਖਾ ਭਰਾਵਾ ਇਹਨੂੰ।
ਹੂੰ।
ਉਹ ਕਹਿੰਦਾ ਅੱਛਾ, ਕਹਿੰਦੀ ਮੈਂ ਤਾਂ ਸੂਟ ਕਿਹਾ ਹੈ।
ਹੂੰ।
ਉਹ ਗਾਂਹ ਵਾਲਾ ਹੋਰ ਅੰਗਰੇਜ਼ੀ ਬੋਲ ਪਿਆ, ਗਾਂਹ ਬੇਬੇ ਨੂੰ ਨਾ ਆਵੇ। ਗਾਂਹ ਸਾਡਾ ਭਾਣਜਾ ਬੈਠਾ ਹੱਸੀ ਜਾਵੇ, ਕਹਿੰਦਾ ਸਾਰਾ ਤਾਣਾ ਬਾਣਾ ਹੀ ਉਲਝਿਆ ਪਿਆ, ਜਿਹੜਾ 2 ਦਿਨ ਜਾਇਆ ਆਉਂਦਾ। ਇੱਥੇ ਇੱਕ ਸਾਡੀ ਬੇਬੇ ਜਾ ਕੇ ਆਈ ਹੈ ਤੇ ਉਹ ਹੁਣ ਉੱਥੇ ਹੁੰਦਾ, ਹੁਣ ਜਾੜ ਕਹਿੰਦੇ ਆ ਨਾ, ਜਾੜ ਹੁੰਦਾ ਨਾ, ਉਹ ਜਾੜ ਹੀ ਦੱਸੇ।
ਹੂੰ। ਹਾਂ ਯਾਰ, ਹਾਂ। ਹੂੰ। ਜਾ।
ਤੈਨੂੰ ਘਰ ਦਿਖਾਵਾਂ, ਆਹ ਸਾਡੇ ਬੈਕ ਜਾੜ ਹੈਗੇ, ਹਾਂ ਆ ਇੱਥੇ ਗੱਡੀ ਲੱਗਦੀ ਹੈ ਬੈਕ ਜਾੜ 'ਚ।
ਵੈਗ ਜਾ।
ਮੈਂ ਕਿਹਾ ਠੀਕ ਹੈ, ਮੈਂ ਕਿਹਾ ਹੈਗੀ ਹੈ।
ਵੈਗ ਜਾ।
ਬੜੀ ਅੰਗਰੇਜ਼ੀ ਹੈ, ਮੈਂ ਕਿਹਾ ਤੁਹਾਡੀ ਬਈ। ਉਹ ਜਿਹੜਾ ਜਾਇਆ ਹੁੰਦਾ ਉੱਧਰਲਾ ਹੀ ਹੋ ਜਾਂਦਾ ਯਾਰ, ਚਾਰ ਅੱਖਰ ਪੜ੍ਹ ਕੇ। ਇੱਥੇ ਇੱਕ ਸਾਡੇ ਇੱਕ ਹੈਗਾ, ਉਹਨੂੰ ਡਾਲਿਆਂ ਵਾਲਾ ਹੀ ਕਹਿੰਦੇ ਆ।
ਕਿਵੇਂ?
ਉਹ ਮਤਲਬ ਕਿ ਜਦੋਂ ਜਾਂਦਾ ਤਾਂ ਸਾਡੇ ਮਤਲਬ ਕਿ ਕੈਨੇਡਾ ਦੇ ਵਿੱਚ ਮਤਲਬ ਮਹੀਨਾ ਲਾਇਆ ਹੁੰਦਾ, ਮਹੀਨੇ 'ਚ ਹੀ ਸਾਡੇ ਕੈਨੇਡਾ ਆਏ ਆ।
ਹਾਂ। ਸਾਡੇ।
ਇੱਕ ਮੈਨੂੰ ਉੱਥੇ ਮਿਲ ਪਿਆ ਦੂਜਾ
ਹਾਂ।
ਇੱਕ ਮਹੀਨੇ ਚ ਕੈਨੇਡਾ ਸਾਡਾ ਹੋ ਜਾਂਦਾ।
ਬਾਘੇ ਪੁਰਾਣੇ, ਮੈਂ ਸਬਜ਼ੀ ਲਈ ਜਾਵਾਂ, ਮੈਂ ਕਿਹਾ ਬਰੋਕਲੀ ਲੈਣੀ, ਬਰੋਕਲੀ ਲੈਣੀ ਸੀ।
ਹੂੰ। ਹੂੰ।
ਮੈਂ ਕਿਹਾ ਬਾਈ ਤੈਨੂੰ ਕੀ ਹੋ ਗਿਆ, ਬਰੋਕਲੀ ਮੈਂ ਮੰਗੀ, ਤੂੰ ਸਾਰੇ ਹੀ ਦੰਦ ਖੋਲਤੇ। ਕਹਿੰਦਾ ਨਹੀਂ ਸਾਡੇ ਕੈਨੇਡਾ 'ਚ ਕਹਿੰਦੇ ਆ ਬਰੋਕਲੀ, ਇੱਥੇ ਤਾਂ ਮੈਂ ਪਹਿਲੀ ਵਾਰ ਸੁਣਿਆ। ਮੈਂ ਕਿਹਾ ਤੂੰ ਕਾਹਨੂੰ ਕਹਿੰਦਾ ਚੱਕ ਕੇ ਗੋਭੀ ਹੈ ਬਰੋਕਲੀ ਹੈ। ਮਾਰਿਆ ਲਫੇੜਾ, ਮੈਂ ਕਿਹਾ ਥਾਣੇ ਦੇ ਗੇਟ 'ਚ ਖੜੇਗਾ ਜਾ ਕੇ। ਮੈਂ ਕਿਹਾ ਬਰੋਕਲੀ ਉਹ ਮੰਗੀ, ਮੈਂ ਉਹ ਬਰੋਕਲੀ ਹਰੀ ਜੀ, ਉਹ ਬਰੋਕਲੀ ਹੁੰਦੀ, ਮੈਂ ਕਿਹਾ ਗੋਭੀ ਆ ਇਹ, ਮਤਲਬ ਸਾਡੇ ਕੈਨੇਡਾ। ਮੈਂ ਕਿਹਾ ਕਿੰਨਾ ਟਾਈਮ ਲਾਇਆ? ਉਹ ਨਾਲ ਦਾ ਕਹਿੰਦਾ 22-20 ਦਿਨ ਲਾ ਕੇ ਆਇਆ। ਮੈਂ ਕਿਹਾ ਤੇ ਸਾਡੀ ਕੈਨੇਡਾ ਕਿਵੇਂ ਹੋ ਗਈ? ਸਾਰੇ ਸਾਡਾ ਕਹਿ ਦਿੰਦੇ ਆ ਜਾ ਕੇ ਯਾਰ, ਇੱਧਰ ਤਾਂ ਭੁੱਲ ਹੀ ਜਾਂਦੇ ਆ ਯਾਰ, ਜਾ ਕੇ 3 ਦਿਨ ਉੱਥੇ ਲਾਉਣਗੇ, ਕਹਿਣਗੇ ਸਾਡੇ ਮਤਲਬ ਉੱਥੇ ਆਏ ਆ।
ਸਾਡੇ ਮਤਲਬ ਉੱਥੇ ਹਨਾ।
ਹਾਂ ਵੀ ਸੋਡਾ ਉੱਥੇ ਕੀ ਹੈ ਯਾਰ, ਇਹਨੂੰ ਪਤਾ ਹੀ ਨਹੀਂ ਦੁਨੀਆਦਾਰੀ ਦਾ ਵੀ ਕੈਨੇਡਾ ਮੈਂ ਹੀ ਗਿਆ ਹਨਾ।
ਦੂਜੇ ਨੂੰ ਆਇਆ ਹਾਂ ਵੀ ਇਹਨੂੰ ਕੀ ਪਤਾ ਦੁਨੀਆ ਦਾ। ਹੂੰ। ਹੂੰ।
ਮਤਲਬ ਉੱਥੇ ਮਤਲਬ ਸਾਡੇ ਤਾਂ ਮਤਲਬ ਬੁੜਿਆਂ ਦਾ ਇੰਨਾ ਧਿਆਨ ਰੱਖਿਆ ਜਾਂਦਾ, ਮਤਲਬ ਐਂ ਰੱਖਿਆ ਜਾਂਦਾ। ਇੱਕ ਕੈਪਟਨ ਚਲਿਆ ਗਿਆ ਬਾਹਰ,
ਅੱਛਾ।
ਤੇ ਹੁਣ ਕੈਪਟਨ ਚਲਿਆ ਗਿਆ ਤੇ ਕੰਮ ਉੱਥੇ ਹੁਣ ਸਾਰਿਆਂ ਨੂੰ ਕਰਨਾ ਪੈਂਦਾ।
ਹੂੰ।
ਕੈਪਟਨ ਨੂੰ ਪੈਰ ਨਾ ਲੱਗਣ ਦੇਵੇ ਬਾਈ, ਹੁਣ ਬੱਸ ਦੇ ਸਾਰੀ ਦੇ, ਹੁਣ ਬੁੜੇ ਸਾਰੇ ਕੰਮਾਂ ਤੇ ਜਾਂਦੇ ਸੀ ਬੇਰੀ ਤੋੜਨ।
ਹੂੰ। ਹੂੰ।
ਕੈਪਟਨ ਮਤਲਬ ਕਿ ਅਸੀਂ ਫੌਜ ਦੇ ਵਿੱਚ 47 ਦੀ ਜੰਗ ਵੀ ਲੜੀ ਆ, ਮਤਲਬ ਗੋਲੀਆਂ ਠਾ ਠਾ ਚਲਾਈਆਂ, ਵਾਹ ਵਾਹ ਸਾਰੇ ਰਾਹ ਲੱਗੇ ਹੀ ਰਿਹਾ।
ਅੱਛਾ।
ਮੈਂ ਮਤਲਬ ਕੈਪਟਨ ਹੈ ਕੈਪਟਨ।
ਹੂੰ।
ਤੇ ਚਲੋ ਉਹਨਾਂ ਨੇ ਕਿਹਾ ਵੀ ਦੂਜੇ ਬੁੜੇ ਟਿਕੇ ਰਹੇ।
ਹਾਂ।
ਹੁਣ ਜਦੋਂ ਉੱਥੇ ਜੋੜ ਤੇ ਹੁਣ ਬੇਰੀ ਤੇ ਹੁਣ ਕੰਮ ਨਾ ਹੋਵੇ ਉਹ ਤੋਂ, ਜਦੋਂ ਹੱਥ ਨੇ ਹਿਸਾਬ ਹੋਇਆ ਕੈਪਟਨ ਨੂੰ ਮਿਲੇ 30 ਡਾਲੇ, ਦੂਜੇ 90-90 ਲਈ ਫਿਰਨ। ਉਹ ਕਹਿੰਦਾ ਇੱਕ ਬੁੜਾ ਜਿਹਾ ਕਹਿੰਦਾ ਹੱਥ ਨੇ ਜਾ ਕੇ ਕਹਿੰਦਾ ਉਹਨੂੰ, ਕਹਿੰਦਾ ਕੈਪਟਨ ਕਹਿੰਦਾ ਕਿੰਨੇ ਬਣੇ ਆ? ਕਹਿੰਦਾ 30, ਕਹਿੰਦਾ ਇੱਧਰ 90, ਕੈਪਟਨ ਦੱਸ ਕੌਣ ਆ? ਕਹਿੰਦਾ ਤੂੰ ਮੈਂ ਕਹਿੰਦਾ ਇੱਥੇ ਕੈਪਟਨ ਅਸੀਂ ਆ।
ਕੈਪਟਨ ਅਸੀਂ ਆ।
ਉਹਦਾ ਸਾਹ ਨਾ ਸਾਹ ਨਾ ਰਲੇ, ਉਹ ਆਪਦੇ ਜਾ ਕੇ ਘਰੇ ਆਪਦੀ ਕੁੜੀ ਨੂੰ ਕਹਿੰਦਾ, ਜੋ ਡਰਾਈਵਰ ਜਾਇਆ ਉਹਨੂੰ ਕਹਿੰਦੀ ਹੈ ਨਹੀਂ ਘਰੇ, ਕਹਿੰਦਾ ਮੈਂ ਨਹੀਂ ਜਾਣਾ ਕੱਲ੍ਹ। ਇਹ ਸਾਲਾ ਕੋਈ ਕੰਮ ਆ ਹੈਂ?
ਸਹੀ ਗੱਲ ਹੈ।
ਇੱਥੋਂ ਬੜੀ ਛੇਤੀ ਜਾਂਦੇ ਆ। ਉਹ ਮਿੰਟੂ ਆ ਸਾਡਾ, ਉਹਦਾ ਬਾਈ ਕੈਨੇਡਾ 'ਚ ਮੇਰਾ ਦੋਸਤ ਹੈ ਮਿੰਟੂ ਜੈਦਕਾ ਵੱਜਦਾ ਦੀਨੇ ਤੋਂ, ਉਹ ਮੇਰਾ ਦੋਸਤ ਹੈ।
ਹੂੰ। ਹੂੰ।
ਉਹਦੇ ਨਾਲ ਬਹੁਤ ਕਿੱਸੇ ਹੁੰਦੇ ਹੁੰਦੇ ਸੀ, ਅਸੀਂ ਇਕੱਠੇ ਹੁੰਦੇ ਸੀ ਨਾ, ਭਰਾ ਭਰਾ ਅਸੀਂ, ਸਾਡੀ ਬਹੁਤ ਯਾਰੀ ਸੀ।
ਠੀਕ। ਠੀਕ ਹੈ। ਹਾਂ। ਠੀਕ ਹੈ।
ਉਹਦੇ ਵਿਆਹ ਵੇਲੇ ਮਾਰੂਤੀ ਦੀ ਚੜ੍ਹਾਈ ਹੁੰਦੀ ਸੀ ਬਹੁਤ ਜ਼ਿਆਦਾ।
ਠੀਕ ਹੈ।
ਮਾਰੂਤੀ ਹੁੰਦੀ ਸੀ ਇਹਨਾਂ ਕੋਲੇ, ਆਪਣੇ ਕੁਆੜੀਆਂ ਕੋਲੇ, ਬਾਘੇ ਪੁਰਾਣੇ ਵਾਲਿਆਂ ਕੋਲੇ, ਦੇਸੇ ਕਿਆਂ ਕੋਲੇ। ਉਹਨਾਂ ਨੇ ਇਹਨਾਂ ਦੀ ਮਾਰੂਤੀ ਮੰਗ ਲਈ ਡੋਲੀ ਵਾਸਤੇ।
ਠੀਕ ਹੈ।
ਉਹਨਾਂ ਦਾ ਬੁੜਾ ਬੜਾ ਕਾਨੂੰਨੀ ਸੀ ਬਾਈ।
ਹੂੰ।
ਉਧਰੋਂ ਉਹਨੇ ਸਿੰਗਰ ਕਰਨਾ ਸੀ।
ਹੂੰ।
ਉਹ ਕਹਿੰਦਾ ਪਾਪਾ ਆਪਾਂ ਸਿੰਗਰ ਕਰਨਾ ਹੈ ਕਿ ਬੁੱਕ।
ਹੂੰ।
ਉਹ ਕਹਿੰਦਾ ਵੀ ਚੰਗਾ ਚੱਲ। ਸਕੂਟਰ ਤੇ ਤੁਰ ਪਏ ਪਿਓ ਪੁੱਤ ਸਿੰਗਰ ਕਰਨ ਜਾ ਰਹੇ ਆ।
ਹੂੰ।
ਉਹ ਰਾਹ 'ਚ ਉਧਰੋਂ ਟੈਂਪੂ ਆਈ ਜਾਂਦਾ, ਉਹਨੇ ਟੈਂਪੂ ਦੇ ਮਗਰ ਘੁਮਾਤਾ ਮੋਟਰ ਸਕੂਟਰ।
ਹਾਂ। ਹੂੰ।
ਮੈਂਟੂ ਦਾ ਡੈਡੀ ਕਹਿੰਦਾ ਹੁਣ ਕੀ ਹੋ ਗਿਆ? ਕਹਿੰਦਾ ਸਿੰਗਰ ਤਾਂ ਹੋ ਜਾਂਦਾ, ਸਿੰਗਰ ਉੱਤੇ ਬੈਠਾ ਟੈਂਪੂ ਦੇ ਆਏ ਦੋਨੇ ਪਾਸੇ ਹੱਥ ਪਾ। ਉਹ ਕਹਿੰਦਾ ਸਾਲਾ ਸਿੰਗਰ ਦਾ, ਕਹਿੰਦਾ ਇਹਦਾ ਟੈਂਪੂ ਤੇ ਚੜਿਆ ਜਾਂਦਾ। ਕਹਿੰਦਾ ਇਹੀ ਆ। ਉਦੋਂ ਹੁਣ ਸਿੰਗਰ ਵੀ ਟੈਂਪੂਆਂ ਤੇ ਚੜ੍ਹ ਜਾਂਦੇ ਸੀ ਹਨਾ। ਉੱਤੇ ਬੈਠਾ ਵਿਚਾਲੇ ਰੋਕ ਕੇ ਉੱਥੇ ਹੀ ਉਹਨਾਂ ਨੇ ਸਾਈ ਫੜਾਤੀ ਉਹਨੂੰ 500 ਰੁਪਈਆ। ਕਹਿੰਦੇ ਵੀ ਆ ਜੀ ਖਾੜਾ ਹੈ। ਖਾੜਾ ਕਿਹੜਾ ਸੀ ਹੁਣ? ਮੈਂਟੂ ਕਹਿੰਦਾ ਵੀ ਥੱਲੇ ਐਵੇਂ ਮੈਕ ਜਾ ਲਾਤਾ ਖੜੇ ਨੂੰ ਥੱਲੇ ਹਨਾ, ਬਾਜਾ ਜਾ ਦੇਤਾ ਉਹਨੂੰ। ਕਹਿੰਦਾ ਐਵੇਂ ਆ ਕੇ ਚੀਂ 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 ਗਾਉਣ ਲੱਗ ਗਿਆ ਉਹ।
ਆ।
ਇੱਕ ਕਹਿੰਦਾ ਭੱਟੀ ਆ ਗਿਆ।
ਹੂੰ।
ਭੱਟੀ ਨੇ ਕਿਤੇ ਨਾਲ ਮੁੰਡਾ ਸੀਗਾ, ਹੁਣ ਭੱਟੀ ਰਾਈਟਰ ਚੰਗਾ, ਭੱਟੀ ਦੇ ਨਾਲ ਇੱਕ ਮੁੰਡਾ ਸੀ, ਉਹ ਕਹਿੰਦੇ ਵੀ ਇੱਕ ਗਾਣਾ ਇਹਨੇ ਵੀ ਲਾਉਣਾ।
ਹੂੰ। ਹੂੰ।
ਮੈਂ ਆਪਦੀ ਸਟੇਜ ਤੇ ਕਹਿੰਦਾ ਹੋਰ ਕਲਾਕਾਰ ਨਹੀਂ ਚੜ੍ਹਨ ਦਿੰਦਾ। ਮੈਨੂੰ ਕਹਿੰਦਾ ਆਹ ਫੜ 500 ਰੁਪਈਆ ਹੋਰ ਭੱਜ, ਹਨੇਰੀ ਵੱਟ ਜਾ ਸਾਲਾ ਸਟੇਜ ਦਾ,
ਬਸ ਤੇ ਹੋਰ ਕਲਾਕਾਰ ਜਾਣਾ ਦਾ।
ਜਾ ਚੜ੍ਹ ਜਾ ਟੈਂਪੂ। ਕਹਿੰਦਾ ਜਿਵੇਂ ਉਹਦੇ ਆਉਂਦਾ ਸੀ, ਕਹਿੰਦਾ ਉਵੇਂ ਹੀ ਜਾ। ਉਹ ਕਹਿੰਦਾ ਵਿਆਹੁਣ ਉੱਠ ਕੇ ਮਾਰੂਤੀ ਦੇ ਫੁੱਲ ਲਾਤੇ, ਫੁੱਲ ਲਾਤੇ ਰੀਜਨਲ
ਇਹ ਹੋਲਾ ਤੇ। ਅੱਛਾ।
ਗੇਂਦਿਆਂ ਦੇ ਹੋਰ ਹਨਾ। ਤੇ ਹੁਣ ਮਾਰੂਤੀ ਕਿਸੇ ਦੀ ਸੀ, ਡਰਾਈਵਰ ਕਿਸੇ ਦਾ ਸੀ।
ਹੂੰ।
ਤੇ ਭਾਈ ਵਿਆਹੁਣ ਉੱਠ ਗਏ। ਤੇ ਜਦੋਂ ਉੱਥੇ ਜਾ ਕੇ ਲਾ ਕੇ ਤੇ ਜਦੋਂ ਤੁਰਨ ਲੱਗੇ, ਮਿੰਟੂ ਕਹਿੰਦਾ ਵੀ ਮੈਂ ਸੈੱਟ ਲਿਆ ਪੱਲਾ ਜਾ, ਜਦੋਂ ਤੁਰਦੇ ਹੁੰਦੇ ਆ ਬੁੜੀਆਂ ਰੋਂਦੇ ਕਰਨ ਲੱਗ ਗਏ ਜਦੋਂ ਸਾਰੇ ਹਨਾ।
ਹੂੰ। ਹੂੰ।
ਮਿੰਟੂ ਕਹਿੰਦਾ ਮੈਂ ਵੀ ਰੋਣ ਵਾਲਾ ਹੋਇਆ ਖੜਾ, ਇੰਨੀਆਂ ਚੀਕਾਂ ਮਾਰੀਆਂ ਕਹਿੰਦਾ ਤੇਰੀ ਭਰਜਾਈ ਨੇ। ਕਹਿੰਦਾ ਭਾਈ ਜਦੋਂ ਐ ਤੁਰਨ ਲੱਗੇ, ਕਹਿੰਦਾ ਇਹ ਕਹਿੰਦਾ ਮੈਂ ਕਿਹਾ ਵੀ ਸਹੁਰੇ ਦਾ ਬੜਾ ਔਖਾ ਕੰਮ ਆ ਯਾਰ, ਆਹ ਤਾਂ ਜਾਣਾ ਹਨਾ। ਕਹਿੰਦਾ ਯਾਰ ਭੈਣ ਦੇ ਨਾਲ ਆਪਦੇ ਤੇ ਲੱਗੇ, ਕਹਿੰਦਾ ਮੇਰੇ ਦਿਲ ਤੇ। ਕਹਿੰਦਾ ਮੈਂ ਕਿਹਾ ਵੀ ਤੁਰ ਪੋ ਨਹੀਂ, ਮੈਂ ਰੋਣ ਲੱਗ ਜਾਣਾ ਹੋਰ 10 ਮਿੰਟਾਂ ਨੂੰ, ਇਹ ਕੀ ਫਾਇਦਾ ਇੱਥੇ ਜਾਣ ਦਾ। ਫਿਰ ਮੈਨੂੰ ਚੁੱਪ ਕਰਾਉਂਦੇ ਪਿਓ ਕੇ ਵੀ ਪੁੱਤ ਤੂੰ ਨਾ ਰੋ ਕੋਈ ਨਾ। ਮੈਂ ਕਹੂੰ ਮੈਂ ਰਹਿ ਪੈਂਦਾ ਇੱਥੇ ਵੀ ਇਹਨੂੰ ਨਹੀਂ ਲਿਜਾਂਦੇ ਆਪਾਂ, ਰਹਿ ਨਹੀਂ ਦਿੰਦੇ ਆ ਹੈਂ। ਉਹ ਕਹਿੰਦਾ ਭਰਾਵਾ, ਕਹਿੰਦਾ ਜਦੋਂ ਅਸੀਂ ਉਹ ਹੋਇਆ ਨਾ, ਕਹਿੰਦਾ ਤੇ ਉਦੋਂ ਨੂੰ ਕਹਿੰਦਾ ਡਰਾਈਵਰ ਆ ਗਿਆ।
ਅੱਛਾ।
ਕਹਿੰਦਾ ਡਰਾਈਵਰ ਮੈਨੂੰ ਆ ਕੇ ਕਹਿੰਦਾ ਕੋਈ ਗੱਡੀ ਭਜਾ ਕੇ ਲੈ ਗਿਆ ਆਪਣੀ। ਕਹਿੰਦਾ ਭੈਣ ਦਾ ਮੇਰਾ ਪੱਲਾ ਛੁੱਟ ਗਿਆ। ਕਹਿੰਦਾ ਮੈਂ ਕਿਹਾ ਉਹ ਤਾਂ ਮੰਗਵੀਂ ਸੀ। ਕਹਿੰਦਾ ਜਦੋਂ ਅਸੀਂ ਆਏ ਉੱਥੇ ਗੱਡੀ 'ਚ, ਕਹਿੰਦਾ ਪੁੱਤਰਿਆਂ ਵਾਂਗੂ ਤੁਰੇ ਫਿਰ ਗਏ। ਕਹਿੰਦਾ ਦੂਜੇ ਡਰਾਈਵਰ ਸਾਰੇ ਇਕੱਠੇ ਹੋਏ ਬੈਠੇ। ਕਹਿੰਦਾ ਮੈਂ ਕਿਹਾ ਤੁਸੀਂ ਸੁੱਤੇ ਪਏ ਇੱਥੇ, ਜਦੋਂ ਆਪਣੀ ਕੋਈ ਕਾਰ ਲੈ ਕੇ ਭਜਾ ਕੇ, ਕਹਿੰਦੇ ਆਹ ਖੜੀ ਹੈ।
ਹੂੰ।
ਕਹਿੰਦੇ ਇਹ ਕਦੋਂ, ਉਹਦੇ ਤਾਂ ਫੁੱਲ ਸੀ। ਕਹਿੰਦੇ ਫੁੱਲ ਗਾਂ ਖਾ ਗਈ।
ਗਾਂ ਫੁੱਲ ਖਾ ਗਈ, ਕਾਰ ਨਾ ਜਾਵੇ। ਕਿਹੜਾ ਨੰਬਰ ਯਾਦ ਸੀ? ਉਹ ਕਹਿੰਦਾ ਗਾਂ ਖਾ ਗਈ ਫੁੱਲ ਤਾਂ, ਕਹਿੰਦਾ ਕਾਰ ਇਹੀ ਹੈ। ਅੱਛਾ, ਕਹਿੰਦਾ ਫਿਰ ਟੇਪਾਂ ਜਿਹੀਆਂ ਦੇਖੀਆਂ, ਕਹਿੰਦਾ ਮੈਂ ਕਿਹਾ ਆਹੀ ਆ। ਕਹਿੰਦਾ ਮੈਂ ਕਿਹਾ ਸਬਰੇ ਤੇ ਉਧਰੋਂ ਐਵੇਂ ਟੋਚਨ ਤੜਾਇਆ। ਕਹਿੰਦਾ ਮੈਂ ਕਿਹਾ ਵੀ ਛੱਡ, ਕਿਹੜਾ ਕਾਰ ਲੈ ਗਿਆ ਕੋਈ ਬੁੜਾ ਗਾਲਾਂ ਕੱਢੂ ਵੀ ਤੈਨੂੰ ਕਿਹਾ ਸੀ ਕਿਰਾਏ ਤੇ ਕਰਾ ਲੂ, ਹਨਾ।
ਪੱਲਾ।
ਉਹ ਮੈਂਟੂ ਦਾ ਵੀ ਗਾਂ ਈਦ ਦਾ ਜਾਂਦੀ ਆ, ਉਹ ਬਾਹਲਾ ਕੋ ਕਰਦਾ ਹੁੰਦਾ ਸੀ।
ਅੱਛਾ।
ਮੈਂਟੂ ਕਹਿੰਦਾ ਕੇਰਾਂ ਗੋਰਾ ਆ ਗਿਆ ਬਾਹਰੋਂ, ਗੋਰਾ ਆ ਗਿਆ, ਗੋਰਾ ਸੀ ਲੰਡੂ ਜਮੇ ਹੀ, ਮਤਲਬ ਗਰੀਬ, ਉਹ ਕਿਸੇ ਦੇ ਪੋਚੇ ਲਾਉਂਦਾ ਸੀ ਉਧਰ।
ਅੱਛਾ। ਹੂੰ। ਅੱਛਾ ਉਧਰ। ਹੂੰ।
ਤੇ ਕਹਿੰਦਾ ਭਾਈ ਗੋਰਾ ਜਦੋਂ ਵੇਖਿਆ, ਕਹਿੰਦਾ ਅਸੀਂ ਦਿੱਲੀ ਜਾਣਾ ਸੀਗਾ ਤੇ ਏਜੰਟ ਪੈਸੇ ਨਹੀਂ ਦਿੰਦਾ ਸੀ ਸਾਡੇ।
ਹੂੰ।
ਕਹਿੰਦਾ ਹੋਰ ਬੈਠੇ 15-20 ਏਜੰਟ ਦੇ ਬਾਹਰ 'ਚ ਧਰਨਾ ਲਾਈ ਵੀ ਪੈਸੇ ਨਹੀਂ ਦਿੰਦਾ, ਸਾਡੇ ਪੈਸੇ ਦੇ, ਸਾਡੇ ਪੈਸੇ ਦੇ।
ਹੂੰ। ਹੂੰ।
ਤੇ ਕਹਿੰਦਾ ਜਦੋਂ ਅਸੀਂ ਗਏ, ਉਹਨੇ ਸਾਡੇ ਨਾਲ ਗੋਰਾ ਵੇਖਿਆ, ਕਹਿੰਦਾ ਏਜੰਟ ਨੂੰ ਤਾਂ ਚਾਅ ਚੜ੍ਹ ਗਿਆ। ਕਹਿੰਦਾ ਏਜੰਟ ਕਹਿੰਦਾ ਤੇਰੇ ਪੈਸੇ ਦੇ ਦੂੰ, ਅੱਧਾ ਘੰਟਾ ਗੋਰਾ ਦੇ ਦੇ। ਕਹਿੰਦਾ ਮੈਂ ਕਹਿੰਦਾ ਇਹਦਾ, ਕਹਿੰਦਾ ਇਹ ਤਾਂ ਕੋਈ ਗਲਤ ਕੰਮ ਨਾ ਕਰਾਈ ਵਿਚਾਰੇ ਤੋਂ। ਕਹਿੰਦਾ ਨਾ ਨਾ, ਇਹਨੇ ਤਾਂ ਬਹਿਣਾ ਹੀ ਆ ਬਸ। ਕਹਿੰਦਾ ਆ ਜਾ ਅੰਦਰ। ਕਹਿੰਦਾ ਗੋਰਾ ਵੀ ਅਨਪੜ੍ਹ ਹੀ ਸੀ।
ਦਾ।
ਕਹਿੰਦਾ ਗੋਰੇ ਨੂੰ ਸਮਝਾਤਾ ਵੀ ਤੂੰ ਐਂ ਕਰਕੇ ਐਂ ਕਰਕੇ ਯੈਸ ਕਹਿਣਾ ਬਸ। ਉਹ ਕਹਿੰਦਾ ਵੀ ਚੰਗਾ।
ਬਾ।
ਉਹ ਕਹਿੰਦਾ ਵੀ ਐਂ ਕਰੋ ਵੀ ਕੱਲਾ ਕੱਲਾ ਆ ਜਾਓ।
ਯੈਸ ਕਹਿ
ਹੂੰ।
ਕਹਿੰਦਾ ਤੁਹਾਡੇ ਮਾਰਿਆਂ ਨੇ ਕੰਪਨੀ ਦਾ ਮਾਲਕ ਆਪ ਆ ਗਿਆ ਕੇ। ਕਹਿੰਦਾ ਤੁਸੀਂ ਐਵੇਂ ਮਾਰੀ ਜਾਂਦੇ ਵੀ ਬਾਹਰ ਨਹੀਂ ਜਾਂਦਾ, ਬਾਹਰ ਨਹੀਂ ਜਾਂਦਾ, ਸਾਡੇ ਪੈਸੇ ਖਾ ਗਏ। ਜਿਹਨੇ ਪੈਸੇ ਲੈਣੇ ਆ ਪੈਸੇ ਲੈ ਲਓ, ਪਹਿਲਾਂ ਇੰਟਰਵਿਊ ਦੇ ਲਓ।
ਹਾਂ।
ਕਹਿੰਦਾ ਜਿਹੜਾ ਜਾਵੇ ਗੋਰਾ ਕਹੇ ਯੈਸ, ਪੁੱਛ ਕੇ ਚਾਰ ਗੱਲਾਂ ਇਹ ਕਿਵੇਂ ਆਏ ਆ, 3 ਮੰਥ, 3 ਮਹੀਨੇ ਨੂੰ ਲੈ ਜਾਣਗੇ ਤੈਨੂੰ।
ਹਾਂ।
ਉਹ ਬਾਹਰਲੇ ਨੂੰ ਆ ਕੇ ਕਹੇ ਬਣ ਗਈ ਗੱਲ, ਮਾਲਕ ਆਇਆ ਬੈਠਾ, 3
ਹੂੰ।
ਮਾਲਕ।
ਮਹੀਨੇ ਦੇ ਤੇ ਆਪਾਂ ਨੂੰ ਤਾਂ। ਸਾਰੇ ਮੋੜ ਤੇ ਆਏ, ਕਿਸੇ ਨੇ ਨਹੀਂ ਪੈਸੇ ਮੰਗੇ ਬਾਈ।
ਅ,
ਏਜੰਟ ਕਹਿੰਦਾ ਜਿਹਨੇ ਮੜਾਉਣੇ ਆ, ਹੁਣ ਮੜਾ ਲਓ, ਹੁਣ ਮਾਲਕ ਬੈਠਾ ਮੈਂ ਲੈ ਦਿੰਦਾ। ਨਾ ਨਾ ਨਾ, ਪੈਸੇ ਜੀ ਦੇਈਂ ਤੂੰ।
ਹਾਂ।
ਮੈਨੂੰ ਕਹਿੰਦਾ ਸਾਡੇ ਪੈਸੇ ਦੇ ਦੇ ਸਾਨੂੰ। ਕਹਿੰਦਾ ਮੈਂ ਕਿਹਾ ਜੇ ਫੇਰ ਲੋੜ ਹੋਈ, ਕਹਿੰਦਾ ਸੱਦ ਲਈ। ਕਹਿੰਦਾ ਗੋਰਾ ਕਹਿੰਦਾ ਇੱਥੇ ਹੀ ਆ, ਕਹਿੰਦਾ ਰੁਪਈਏ ਲਿਆ ਕਰਾਂਗੇ ਅਸੀਂ। ਪਰ ਉਹ ਕਹਿੰਦਾ ਲਿਆਈ, ਕਹਿੰਦਾ ਯਾਰ।
ਲਈ।
ਕਹਿੰਦਾ ਉਹ ਗੋਰਾ ਬੀਲੇ ਦੇ ਨਾਲ ਆਇਆ ਸੀ, ਬੀਲੇ ਵਾਲਿਆਂ ਦੇ, ਉਹਨਾਂ ਦੇ ਜੋ ਆਪਦੇ ਜੋ ਉੱਥੇ ਮੌਲ ਮੂਲ।
ਹਾਂ। ਹੂੰ।
ਕਹਿੰਦਾ ਤੇ ਮੈਂ ਉਹਨਾਂ ਨੂੰ ਕਿਹਾ ਵੀ ਗੋਰਾ ਹੁਣ ਮੈਨੂੰ ਦੇ ਦਿਓ, ਮੈਂ ਨਿਹਾਲੇ ਵਾਲੇ ਹਵਾ ਕਰੂੰ।
ਹੂੰ। ਹਾਂ।
ਕਹਿੰਦਾ ਮੈਂ ਨਿਹਾਲੇ ਵਾਲੇ ਆ ਕੇ ਚੱਕਦੀ ਡੌਂਡੀ।
ਅੱਛਾ।
ਕਹਿੰਦਾ ਆਪਦੀਆਂ ਦੁਕਾਨਾਂ 'ਚ ਲਈ ਬੈਠਾ। ਕਹਿੰਦਾ ਉੱਧਰੋਂ ਬਾਣੀਆਂ ਆ ਗਿਆ, ਬਾਣੀਆਂ ਅੰਗਰੇਜ਼ੀ ਵਾਹਵਾ ਜਾਣਦਾ ਸੀ।
ਹੂੰ।
ਕਹਿੰਦਾ ਉਹ ਕਹਿੰਦਾ ਵੀ ਗੋਰਾ ਕਿਵੇਂ? ਕਹਿੰਦਾ ਗੋਰੇ ਦੇ ਮੌਲ ਆ ਉੱਥੇ, ਗੋਰਾ ਪੂਰਾ ਉੱਥੇ ਤਕੜਾ ਬੰਦਾ, ਆਪਣਾ ਯਾਰ ਆ।
ਹੂੰ।
ਉਹਨੂੰ ਤਾਂ ਅੰਗਰੇਜ਼ੀ ਆਉਂਦੀ ਨਹੀਂ ਸੀ। ਮੈਂਟੂ ਘਰੇ ਲੈ ਗਿਆ। ਕਹਿੰਦਾ ਪਾਪਾ ਇਹ, ਉਹ ਕਹਿੰਦਾ ਇਹ ਕੌਣ ਆ? ਕਹਿੰਦਾ ਆੜੀ ਆ ਮੇਰਾ, ਕਹਿੰਦਾ ਮੇਰਾ ਫਰੈਂਡ ਆ ਇਹ।
ਹੂੰ। ਹੂੰ।
ਕਹਿੰਦਾ ਪਾਪਾ ਇਹਨੂੰ ਪੁੱਛੀ ਅੰਗਰੇਜ਼ੀ ਜਾ ਕੇ ਕੀ ਖਾਊਗਾ ਇਹ ਯਾਰ।
ਹੂੰ।
ਕਹਿੰਦਾ ਫਰੈਂਡ ਤੇਰਾ ਸਾਲਿਆ, ਕਹਿੰਦਾ ਫਰੈਂਡ ਬਣਿਆ ਕਿਵੇਂ? ਕਿ ਪੁੱਛਣਾ ਤੈਨੂੰ ਆਉਂਦਾ ਨਹੀਂ ਖਾਣਾ ਕੀ ਹੈ।
ਮੈਂਟੂ ਦਾ ਪਿਓ ਮਾਸਟਰ ਸੀ।
ਅੱਛਾ।
ਕਹਿੰਦਾ ਨਹੀਂ ਤੂੰ ਪੁੱਛ, ਮੈਨੂੰ ਪੁੱਛਣਾ ਨਹੀਂ ਆਉਂਦਾ।
ਹਾਂ ਹਾਂ।
ਉਹੀ ਗੱਲ ਕਹਿੰਦਾ ਉਹਨੇ ਪੁੱਛ ਲਿਆ। ਉਹ ਕਹਿੰਦਾ ਵੀ ਇਹ ਕਹਿੰਦਾ ਮੈਨੂੰ ਤਾਂ ਵੀ ਆਹ ਹੀ ਲਿਆ ਦਿਓ ਵੀ ਟਮਾਟਰ ਟਮੂਟਰ ਜੇ ਖੀਰੇ ਖੂਰੇ ਜੇ, ਮੈਂ ਤਾਂ ਊਂ ਹੀ ਜਲੜ ਦੂੰ ਡਬਲ ਰੋਟੀ 'ਚ ਪਾ ਕੇ ਹੀ।
ਹੂੰ
ਉਹ ਕਹਿੰਦਾ ਭਰਾਵਾ ਉਵੇਂ ਹੀ ਕਰਿਆ, ਉਹ ਖਾ ਗਿਆ।
ਹੂੰ
ਤੇ ਕਹਿੰਦਾ ਦੂਜੇ ਦਿਨ ਫੇਰ ਜਾ ਕੇ ਬਿਠਾਤਾ ਮੈਂ ਨਿਹਾਲੇ ਵਾਲੇ ਬਾਣੀਏ ਨੇ ਆਖਿਆ ਵੀ ਮੈਂ ਕਵਰ ਕਰ ਲਾਂ ਵੀ ਤਕੜਾ ਯਾਰ ਅੰਗਰੇਜ਼, ਵੀ ਆਪਾਂ ਬਾਣੀਆਂ ਥੋੜ੍ਹੀ ਜਿਹੀ ਬਾਟ ਲਈ ਗਿਆ ਤੇ ਗੋਰੇ ਨਾਲ ਗੱਲੀ ਪੈ ਗਿਆ।
ਹੂੰ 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 ਹੂੰ।
ਗੋਰੇ ਨੂੰ ਕਹਿੰਦਾ ਵੀ ਆਪਣਾ ਵੀ ਕਾਰੋਬਾਰ ਹੈ ਨਾ। ਗੋਰੇ ਨੇ ਦੱਸਤਾ, ਕਹਿੰਦਾ ਮੈਂ ਤਾਂ ਪੋਚੇ ਲਾਉਣਾ ਤੁਹਾਡੇ ਪੰਜਾਬੀਆਂ ਤੇ। ਉਹਨੇ ਉੱਥੇ ਹੀ ਮੋੜ ਲਿਆ। ਕਹਿੰਦਾ ਫੜ ਸਾਲਾ ਨੰਗ ਗੋਰਾ ਲਈ ਫਿਰਦਾ। ਕਹਿੰਦਾ ਮੈਟੂ ਕਹਿੰਦਾ ਕੀ ਹੋ ਗਿਆ? ਕਹਿੰਦਾ ਸਾਲਿਆ ਮਲੰਗਾ ਪੋਚੇ ਲਾਉਂਦਾ ਇਹ ਤਾਂ ਉਹਨਾਂ ਦੇ ਕੇ ਬੀਲੇ ਆਇਆ ਦੇ ਅਗੇ ਮਰੀ ਜਾਂਦਾ। ਇਹ ਗੋਰਾ ਕਹਿੰਦਾ ਚੱਲ ਦੀਨੇ ਚੱਲੀਏ। ਕਹਿੰਦਾ ਮੈਂ ਕਹਿੰਦਾ ਬੀਲੇ ਚੱਲ, ਭੈਣ ਚੋਦਾ ਬੇਇੱਜ਼ਤੀ ਕਰਾਤੀ। ਕਹਿੰਦਾ ਉੱਤੇ ਹੀ ਚੜਾਤਾ ਮੈਂ। ਕਹਿੰਦਾ ਮੈਂ ਕਿਹਾ ਬੀਲੇ ਨੂੰ ਜਾ, ਮੈਂ ਨਹੀਂ ਜਾਣਾ, ਤੈਨੂੰ ਬੇਇੱਜ਼ਤੀ ਕਰਾਤੀ ਮਲੰਗਾ ਵੀ ਤੂੰ ਕੀ ਹੁੰਦਾ ਇਹ?
ਮੈਂ
ਕਹਿੰਦਾ ਮੈਂ ਝੂਠ ਨਹੀਂ ਮਾਰਦਾ। ਕਹਿੰਦਾ ਫਿਰ ਅਸੀਂ ਨਹੀਂ ਰੱਖਣਾ, ਇਹ ਝੂਠ ਨਹੀਂ ਮਾਰਦਾ, ਮੈਂ ਨਹੀਂ ਰੱਖਣਾ ਤੈਨੂੰ, ਹਨਾ।
ਝੂਠ ਦੀ ਗੱਲ ਹੋਈ ਲੱਗਣਾ।
ਉਦੋਂ ਕਿਹੜਾ ਫੋਟੋ ਲਵਾਉਣ ਲੱਗੇ ਮੈਂ ਤੇ ਮਿੰਟੂ ਮੋਟਰ ਸਕੂਟਰ ਤੇ, ਕਿਸੇ ਦਾ ਸਕੂਟਰ ਖੜਾ ਐਵੇਂ ਬਹਿ ਗਏ ਉੱਤੇ ਆਏ।
ਹੂੰ ਹੂੰ ਹੂੰ।
ਮੇਲੇ 'ਚ ਹੀ ਲਵਾਉਂਦੇ ਹੁੰਦੇ ਨਾ, ਇਹੋ ਜਿਹੀਆਂ ਜੀਪਾਂ ਜਿਹੀਆਂ ਹੁੰਦੀਆਂ ਸੀ ਹਨਾ ਐਵੇਂ।
ਫੀਲ ਫੀਲ ਫੀਲਿੰਗ ਹੀ ਰਹਿ ਗਈ। ਹੂੰ
ਅਸੀਂ ਫੋਟੋ ਲਵਾਈ ਆਏ, ਮੈਂ ਐਂ ਬੈਠਾ ਐ ਫੋਟੋ ਖਿੱਚਤੀ।
ਹੂੰ
ਮਿੰਟੂ ਕਹਿੰਦਾ, ਮੈਂ ਕਿਹਾ ਚੱਲ ਮਿੰਟੂ ਤੇਰੀ ਵੀ ਖਿੱਚ ਗਏ।
ਹੂੰ
ਮਿੰਟੂ ਕਹਿੰਦਾ ਹਾਂ ਯਾਰ ਸਟੂਡੀਓ ਵਾਲਾ ਸਾਡਾ ਸੱਦਿਆ ਵਾ।
ਹੂੰ
ਮਿੰਟੂ ਨੂੰ ਕਹਿੰਦਾ ਇੱਕ ਮਿੰਟ ਰੁਕ ਜੀ ਬਾਈ। ਕਹਿੰਦਾ ਮਿੰਟੂ ਨੇ ਚੱਕਾ ਭਜਾਇਆ ਉਹਦਾ ਮਗਰਲਾ ਪੂਰਾ ਜ਼ੋਰ ਨਾਲ ਘੁਮਾ ਕੇ ਉੱਤੇ ਬਹਿ ਕੇ ਕਹਿੰਦਾ ਛੇ ਛੇਤੀ ਖਿੱਚਦੇ ਚੱਕਾ ਖੜਨ ਤੋਂ ਪਹਿਲਾਂ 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 ਖਿੱਚਦੇ।
ਹੂੰ ਹੂੰ।
ਕਹਿੰਦਾ ਉਹਨੇ ਖਿੱਚਤੀ।
ਹਾਂ।
ਕਹਿੰਦਾ ਹੁਣ ਚੱਕਾ ਘੁੰਮਿਆ ਜਾਂਦਾ ਹੋਊ।
ਹੂੰ
ਕਹਿੰਦਾ ਐਂ ਲੱਗੂ ਸੱਚੀ ਚੱਲੀ ਜਾਂਦਾ।
ਹੂੰ
ਉਹ ਫੋਟੋ ਵਾਲਾ ਕਹਿੰਦਾ ਬਾਈ ਫੋਟੋ ਹੈ ਇਹ।
ਹੂੰ।
ਵੀਡੀਓ ਥੋੜੀ।
ਕਹਿੰਦਾ ਉਹ ਤਾਂ ਖੜਿਆ ਹੀ ਨਹੀਂ ਸੀ ਨਾ। ਕਹਿੰਦਾ ਹਾਂ, ਪਰ ਕਹਿੰਦਾ ਮੈਂ ਤਾਂ ਕੀ ਇਹ ਘੁੱਕੇ ਹੈਗੇ। ਕਹਿੰਦਾ ਉਹ ਫੋਟੋ ਤੇ ਕਿਵੇਂ ਘੁੱਕੂਗਾ ਬਾਈ, ਹਨਾ।
ਫੋਟੋ ਤੇ ਕਿਵੇਂ ਸਹੀ ਹੈ।
ਉਦੋਂ ਦਿਮਾਗ ਇੰਨੇ ਕੀ ਹੁੰਦੇ ਸੀ।
ਦਿਮਾਗ ਵੀ ਉਹੋ ਜਿਹੇ ਹੁੰਦੇ ਸੀ ਨਾ।
ਹਾਂ, ਅਸੀਂ ਮੇਲੇ 'ਚ ਉੱਠ ਗਏ, ਪੈਗ ਲਾਉਣ ਲੱਗ ਗਏ ਤਖਤੂਪੁਰੇ।
ਹੂੰ ਹੂੰ
ਪਤਾ ਨਹੀਂ ਕਿਵੇਂ ਪੰਗਾ ਲੈ ਲਿਆ ਕੰਜਰ ਦੇ ਨੇ ਹੋਟਲ ਵਾਲੇ ਨਾਲ।
ਹੂੰ ਹੂੰ
ਹਨੇਰੇ ਹੋਏ ਹੁਣ ਮੇਲੇ ਵਾਲਿਆਂ ਦੀ ਵੀ ਪੀਤੀ ਹੁੰਦੀ ਆ ਹੋਟਲ ਵਾਲਿਆਂ ਦੀ। ਬਾਈ ਉਹ ਤਾਂ ਇੱਕ ਵੀ ਨਿਕਲ ਝਾਰ ਨਹੀਂ ਲੈ ਕੇ, ਚਮਟਾ ਲੈ ਕੇ ਦੋ ਵੀ ਨਿਕਲ, ਤਿੰਨ ਵੀ ਨਿਕਲ, ਅਸੀਂ ਤਾਂ ਚਾਰ ਕੁ ਜਾਣੇ ਸੀ।
ਹੂੰ ਹੂੰ
ਮੈਂਟੂ ਭੱਜ ਲਿਆ, ਸਾਰੇ ਮਗਰ ਲਾ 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 ਦੂ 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 ਦੂ। ਜਿਹਨੇ ਪੰਗਾ ਲਿਆ ਸੀ ਉਹ ਹੁਣ ਇੱਕ ਪਾਸੇ, ਹੁਣ ਦੋ ਨਿਕਲ ਗਏ ਮੈਂਟੂ ਤੇ ਉਹ, ਇਹ ਬਲਾਸਪੁਰ ਨੂੰ ਪੈ ਗਏ ਸਾਰੇ ਝਾਰਨ ਵਾਲੇ ਇਹਨਾਂ ਮਗਰ।
ਹੂੰ ਹੂੰ ਹੂੰ
ਹੁਣ ਮੈਂਟੂ ਨੂੰ ਨਾ ਦਾ ਪਤਾ ਲੱਗੇ ਵੀ ਮੇਰੇ ਮਗਰ ਆ ਕਿ ਇਹਦੇ ਮਗਰ ਆਉਂਦੇ ਆ, ਵੀ ਕੁੱਟਣਗੇ ਜ਼ਰੂਰ।
ਹੂੰ
ਉਹ ਮੈਂਟੂ ਉਹਨੂੰ ਕਹਿੰਦਾ ਤੂੰ ਹੋਰ ਪਾਸੇ ਨੂੰ ਭੱਜ ਲਾ, ਅਗਰ ਤੂੰ ਮਗਰ ਮੁੜ ਜਾ, ਇੱਧਰ ਨੂੰ ਭੱਜ ਲਾ ਬਾਣਾ ਨੂੰ।
ਹੂੰ
ਕਹਿੰਦਾ ਨਾ ਮੈਂ ਤਾਂ ਤੇਰੇ ਮਗਰ ਹੀ ਚੱਲੂ।
ਹੂੰ
ਮੈਂਟੂ ਕਹਿੰਦਾ ਮੈਂ ਕਿਹਾ ਵੀ ਇਹ ਕਟਾਊ ਸਾਲਾ।
ਹੂੰ
ਕਹਿੰਦਾ ਮੇਰੀਆਂ ਬੱਖੀਆਂ ਰਹਿ ਗਈਆਂ। ਕਹਿੰਦਾ ਉਧਰੋਂ ਉਹ ਭਾਗੀਆਂ ਨੂੰ ਮੁੜ ਗਿਆ, ਮੈਂ ਬਲਾਸਪੁਰ ਨੂੰ ਲੰਘ ਗਿਆ। ਕਹਿੰਦਾ ਉਹ ਸਾਰੇ ਝਾਰਨ ਵਾਲੇ ਭਾਗੀਆਂ ਨੂੰ ਮੁੜ ਗਏ। ਕਹਿੰਦਾ ਮੈਂ ਖੜ ਗਿਆ। ਕਹਿੰਦਾ ਮੈਂ ਕਿਹਾ ਮੈਂ ਭੁਲੇਖੇ 'ਚ ਹੀ ਭੱਜਿਆ ਯਾਰ, ਸਾਲੇ ਆਇਆ ਤਾਂ ਉਹਦੇ ਮਗਰ ਸੀ।
ਹੂੰ
ਕਹਿੰਦਾ ਉਦੋਂ ਮਤਲਬ ਕਿ ਡਰ ਡੂਰ ਨਹੀਂ ਹੁੰਦਾ ਸੀਗਾ ਲੜਾਈ ਪੜਾਈ ਦਾ ਵੀ ਆਪਾਂ ਲੜਨਾ ਜਾਂ ਨਹੀਂ।
ਹੂੰ।
ਤੇ ਮੈਂਟੂ ਨੇ ਨਾ ਲੜਿਆ ਨਾ ਕਰਿਆ, ਉੱਠ ਕੇ ਤਿੰਨਾਂ ਦੇ ਨਾਲੋਂ ਹੀ ਭੱਜ ਲਿਆ।
ਦੱਸ।
ਉਹੀ ਸਾਫ ਸਾਈ ਹੋ ਗਿਆ ਹੈ।
ਹਾਂ, ਉਹਨੇ ਆਖਿਆ ਵੀ ਝਾਰਨੀਆਂ ਕੱਢ ਲਈਆਂ, ਕੀ ਮੇਰੇ ਮਾਰਨ।
ਹੂੰ।
ਹੁਣ ਹੋ ਗਿਆ ਉਹਦੇ ਮੂਹਰੇ ਜਿਹੜਾ ਲੜਿਆ ਸੀ, ਉਹ ਤਾਂ ਉਹਦੇ ਮਗਰ ਪਏ ਵੇ ਊਂ ਹੀ 70 ਤੇ ਜਾਵੇ।
ਜਿਹੜਾ ਲੜਿਆ ਸੀ।
ਕਿਹਨਾਂ ਇਹਨਾਂ ਦੇ ਬਾਹੋ ਆ ਗਿਆ ਮੰਗਣ ਵਾਲਾ ਆ ਗਿਆ ਜੋਗੀ,
ਹੂੰ।
70 ਤੇ ਜਾਵੇ।
ਜਿਹੜੇ ਫਿਰਦੇ ਹੁੰਦੇ ਨਾ ਊਂ ਹੀ ਹੱਥ ਵੇਖਣ ਵਾਲੇ ਪਿੰਡਾਂ 'ਚ ਜਾਲੀ।
ਹਾਂ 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 ਹਾਂ।
ਅਸੀਂ ਪੈਗ ਲਾਈ ਜਾਈਏ ਬੈਠੇ ਆਂ, ਮੀਟ ਮੂਟ ਪਾਇਆ ਵਾ, ਇਹਦਾ ਚਾਰ ਪਾਉਂਦਾ ਹੁੰਦਾ ਸੀ ਬਹੁਤ ਵਧੀਆ ਬੱਕਰੇ ਦਾ ਮੈਂਟੂ। ਅਸੀਂ ਪੈਗ ਲਾਈਏ, ਬਾਬਾ ਏ ਜੈ ਹੋ ਬਾਬਿਆਂ ਦੇ, ਖੈਰ ਪਾਪਾ ਆਏ ਆਇਆ ਬਾਬਾ। ਮੈਂ ਕਿਹਾ ਲੰਘਿਆ ਆਇਆ, ਮੈਂ ਕਿਹਾ ਛਕ ਲਾ। ਔਰ ਬਾਬੇ ਨਹੀਂ ਛਕਦੇ। ਮੈਂ ਕਿਹਾ ਪੈਗ ਲਾ ਲਾ, ਘਰ ਦੀ ਆ, ਦੇਸੀ ਆ।
ਹੂੰ।
ਅੱਛਾ ਆਪ ਬਣਾਈ ਆ?
ਹੂੰ।
ਹਾਂ, ਥੋੜਾ ਜਿਹਾ ਪਾ ਦਿਓ ਕਹਿੰਦਾ। ਬਾਬੇ ਨੇ ਲਾ ਲਿਆ।
ਹਾਂ।
ਅੱਛਾ ਡਲੇ ਬਣੇ ਡਲੇ, ਹਾਂ ਲਿਆ ਥੋੜਾ ਜਿਹਾ ਦੇ ਦਿਓ।
ਹੂੰ। ਹੂੰ।
ਬਾਬੇ ਨੇ ਤਿੰਨ ਚਾਰ ਪੈਗ ਲਾ ਕੇ ਕਹਿੰਦਾ ਕੋਈ ਘਟਨਾ ਹੀ ਦੱਸ ਦੇ, ਤੇ ਨੇੜੇ ਤੇੜੇ ਹੋਈ 2 ਰੁਪਈਏ ਬਣਾ ਲਾਂਗੇ।
ਹੂੰ।
ਉਹ ਮੈਂਟੂ ਕੇ ਦੂਜੇ ਤੀਜੇ ਘਰੇ ਮੁੰਡਾ ਮਰਿਆ ਸੀ ਕਿਤੇ, ਨਵਾਂ ਵਿਆਹਿਆ ਸੀ ਹਲੇ।
ਹੂੰ। ਹੂੰ।
ਮੈਂਟੂ ਕਹਿੰਦਾ ਐਂ ਤੁਰਿਆ ਜੀ ਦਲਾਨ ਵਾਲੇ ਘਰੇ ਵੜਜੀ, ਕਹਿੰਦਾ ਨਵਾਂ ਹੀ ਵਿਆਹ ਹੈ, ਕਹਿੰਦਾ ਬਹੂ ਰਹਿ ਗਈ, ਮੁੰਡਾ ਮਰ ਗਿਆ।
ਹੂੰ। ਹੂੰ।
ਕਹਿੰਦਾ ਉਹਨਾਂ ਦੇ ਜਾ ਕੇ ਦੱਸ ਦੀ, ਤੈਨੂੰ ਪੈਸੇ ਦੇ ਦੇਣਗੇ ਵੀ ਤੁਹਾਡੇ ਘਰੇ ਔਰ ਹੈ। ਦਲਾਨ ਵਾਲੇ ਘਰ ਦੋ ਸੀ, ਉਹ ਕਹਿੰਦੇ ਦੂਜਿਆਂ ਦਾ ਹੀ ਮੁੰਡਾ ਨਵਾਂ ਵਿਆਹਿਆ ਸੀ, ਉਹ ਸਾਲਾ ਦੂਜਿਆਂ ਦੇ ਵੜ ਗਿਆ।
ਹੂੰ। ਅੱਛਾ।
ਜੈ ਹੋ ਖੈਰ ਪਾਓ ਭਾਈ।
ਹੂੰ।
ਹੁਣ ਉਹ ਬਹੂ ਚੂੜੇ ਵਾਲੀ ਉਹ ਵਿਚਾਰੀ ਲੰਘ ਗਈ ਕੋਲ ਦੀ। ਉਹ ਬੀਬਾ ਸੰਤਾਂ ਦੇ ਕਾਹਦਾ ਗੁੱਸਾ, ਖੈਰ ਪਾ ਭਾਈ। ਉਹ ਭਾਈ ਮੈਨੂੰ ਪਤਾ, ਕਹਿੰਦਾ ਤੂੰ ਰੰਡੀ ਹੋ ਗਈ, ਤੇਰੇ ਘਰ ਵਾਲਾ ਮਰ ਗਿਆ, ਤੁਹਾਡੇ ਘਰੇ ਔਰ ਹੈ। ਉਹਦਾ ਬੁੜਾ ਉੱਠ ਖੜਾ ਖਾੜੋ, ਕਹਿੰਦਾ ਤੇਰੀ ਕੁੜੀ ਨੂੰ ਜਾਂ ਕਹਿੰਦਾ ਗੰਦਿਆ ਸਾਦਾ, ਕਹਿੰਦਾ ਮੇਰਾ ਮੁੰਡਾ ਮਾਰਤਾ ਤੂੰ। ਉਹ ਜਦੋਂ ਚੱਕੀ ਡਾਂਗ ਤੇ ਬਗੜੀ ਸੱਟ ਗਿਆ ਸਾਡੇ ਕੋਲੇ, ਭੱਜਿਆ ਆਵੇ ਸਾਡੇ ਬਾਰ ਵੇਚਦੀ, ਸਾਡੇ ਕੋਲ ਦੀ ਲੰਘ ਗਿਆ, ਕਹਿੰਦਾ ਚੰਗੀ ਨਹੀਂ ਕੀਤੀ ਤੇ ਬਗੜੀ ਸਾਡੇ ਕੋਲੇ ਸੱਟ ਗਿਆ, ਚੰਗੀ ਨਹੀਂ ਕੀਤੀ ਕਹਿ ਕੇ ਬਗੜੀ ਅਸੀਂ ਅੰਦਰ ਕਰ ਲਈ।
ਆ।
ਮੈਂ ਕਿਹਾ ਆਪਾਂ ਇਹਦੇ ਨਾਲ ਕਿਹੜੀ ਮਾੜੀ ਕਰਤੀ? ਮੈਨੂੰ ਕਹਿੰਦਾ ਘਰ ਤਾਂ ਸਹੀ ਦੱਸਿਆ, ਸਾਲਾ ਹੋਰ ਤੇ ਵੜ ਗਿਆ।
ਹੂੰ। ਹੂੰ।
ਉਹ ਤੀਜੇ ਦਿਨ ਸਾਨੂੰ ਭਗਤ ਤੇ ਮਿਲਿਆ ਨਾ।
ਹੂੰ।
ਮੈਂ ਕਿਹਾ ਕਲੰਨਾ ਐ ਤਾਂ ਵੇਖ ਲੈ ਵੀ ਉਹਦੇ ਚੂੜਾ ਪਾਇਆ, ਚੂੜੇ ਵਾਲੀ ਰੰਡੀ ਕਿਵੇਂ ਹੋ ਜੂ?
ਹਾਂ। ਹੂੰ।
ਉਹ ਫਿਰ ਮੈਂ ਪਿੱਗਾਂ ਨਾਲ ਕਹਿੰਦਾ ਐ ਹੋ ਗਿਆ ਮੈਨੂੰ। ਕਹਿੰਦਾ ਜੇ ਮੈਂ ਕਿਹਾ ਜੇ ਫੜਿਆ ਜਾਂਦਾ ਮਾਂ ਹੀ ਦੇ ਬਹੁਤ ਤੈਨੂੰ।
ਮਾਂ ਦੇ ਬਹੁਤ ਚੰਗੀ ਭਲੀ।
ਮੈਂਟੂ ਇਹੋ ਜਿਹਾ ਕੰਮ ਵਾਲੇ ਪਿੰਡ 'ਚ ਕਰਦਾ ਹੁੰਦਾ ਸੀ। ਕੇਰਾਂ ਮੈਂਟੂ ਦੇ ਪਿਓ ਨੇ ਸੁੱਖੇ ਵਾਲੇ ਨੂੰ ਕਹਿਤਾ, ਤੁਰੇ ਜਾਂਦੇ ਨੇ ਆ ਸ਼ਿਵਰਾਤਰੀ ਤੇ ਭੰਗ ਦੇ ਪਕੌੜੇ ਕੱਢਦਾ ਹੁੰਦਾ, ਕਹਿੰਦਾ ਅੱਜ ਇੱਕ ਪਕੌੜਾ ਦੇਈ ਛਕਾਂਗੇ, ਤੇ ਉਹਨੇ ਦੋ ਦੇ ਤੇ ਮੈਂਟੂ ਤੁਰਿਆ ਜਾਂਦਾ ਸੀ, ਕਹਿੰਦਾ ਤੇਰੇ ਡੈਡੀ ਨੂੰ ਫੜਾ ਦੀ ਇੱਕ।
ਹੂੰ। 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 ਹੂੰ।
ਮੈਂਟੂ ਨੇ ਭਾਈ ਜਦੋਂ ਮਾੜਾ ਜਿਹਾ ਖਾਧਾ ਤੇ ਸਵਾਦ, ਮੈਂਟੂ ਅੱਧਾ ਖਾ ਗਿਆ ਤੁਰਿਆ ਆਉਂਦਾ ਰਾਹ 'ਚ, ਅੱਧਾ ਮੈਂਟੂ ਦੀ ਬੀਬੀ ਖਾ ਗਈ।
ਹੂੰ।
ਉਹਨੇ ਕਿਹਾ ਵੀ ਚੱਲ ਵੀ ਪਕੌੜੇ ਆ ਨਾ ਤੇਰੇ ਡੈਡੀ ਨੇ ਬਣਾਏ ਆ।
ਹਾਂ।
ਤੇ ਭਾਈ ਇਹਨਾਂ ਨੂੰ ਨਸ਼ਾ ਆ ਗਿਆ, ਮਾਂ ਪੁੱਤਾਂ ਨੂੰ ਨਸ਼ਾ ਆ ਗਿਆ ਜ਼ਿਆਦੇ।
ਹੂੰ।
ਮੈਂਟੂ ਹੱਸੀ ਜਾਵੇ, ਬੁੜੀ ਰੋਈ ਜਾਵੇ, ਸਮਝ ਆਵੇ ਨਾ ਕਿ ਇਹਨੂੰ। ਗੁਆਂਢਣ ਆ ਗਈ, ਮੈਂਟੂ ਦੀ ਮਾਂ ਉਹਦੇ ਗਲ ਲੱਗ ਕੇ ਚੀਕਾਂ ਲੱਗ ਗਈ ਮਾਰਨ।
ਤੇ ਉਹ ਵੀ ਵਿਚਾਰੀ ਲੱਗੀ ਰੋਣ। ਉਹਨੇ ਕਿਹਾ ਵੀ ਕੋਈ ਰਿਸ਼ਤੇਦਾਰੀ 'ਚ ਮਰਗ ਹੋ ਗਈ ਜਾਂ ਨੇੜੇ ਤੇੜੇ ਵੀ, ਜਾਂ ਮੈਂਟੂ ਦਾ ਪਿਓ ਨਹੀਂ ਦੀਂਦਾ, ਵੀ ਗੱਲ ਕੀ ਬਣ ਗਈ, ਵੀ ਸਮਝ ਨਹੀਂ ਆਉਂਦੀ। ਤੇ ਮੈਂਟੂ ਪਾਸੇ ਬੇਟਾ ਬੱਖੀਆਂ ਫੜ ਕੇ ਹੱਸੀ ਜਾਵੇ। ਉਹ ਕਹਿੰਦੀ ਆਹ ਹੱਸੀ ਜਾਂਦਾ, ਗੱਲ ਕੀ ਹੈ ਇਹ? ਉਹਨੇ ਫਟਾਫਟ ਆਪਦੇ ਘਰ ਵਾਲਾ ਲਿਆਂਦਾ। ਉਹ ਕਹਿੰਦੀ ਮੈਨੂੰ ਸਮਝ ਨਹੀਂ ਆਉਂਦੀ ਵੀ ਇੱਕ ਹੱਸੀ ਜਾਂਦਾ, ਇੱਕ ਚੀਕਾਂ ਮਾਰੀ ਜਾਂਦੀ, ਕੋਈ ਗੱਲ ਹੈ ਇਹਨਾਂ ਦੇ।
ਹਾਂ।
ਉਹ ਭਾਈ ਆ ਗਏ ਤੇ ਉਹ ਕਹਿੰਦਾ ਵੀ ਇਹ ਤਾਂ ਕੋਈ ਓਪਰੀ ਸ਼ੈ ਹੋ ਗਈ ਇਹਨਾਂ ਨੂੰ ਤਾਂ। ਉਹ ਭਰਾ ਡਾਕਟਰ ਲਿਆਏ ਪਹਿਲਾਂ ਤਾਂ, ਡਾਕਟਰ ਨੂੰ ਸਮਝ ਨਾ ਆਵੇ।
ਹਾਂ।
ਉਹ ਜਿਹੜੀ ਬੁੜੀ ਆਵੇ ਮੈਂਟੂ ਦੀ ਮਾਂ, ਫੜੇ ਗਲ ਲਾ ਕੇ ਚੀਕਾਂ, ਫੜੇ ਗਲੋਂ ਚੀਕਾਂ।
ਹੂੰ।
ਉਹ ਕਹਿੰਦੇ ਭੈਣ ਮੈਂਟੂ ਨੂੰ ਉਠਾਉਣ, ਮੈਂਟੂ ਹੱਸਣ ਤੇ ਜ਼ੋਰ ਦਿੱਤਾ।
ਹੂੰ।
ਉਹ ਕਹਿੰਦਾ ਉਦੋਂ ਨੂੰ ਕਿਤੇ ਡਾਕਟਰਾਂ ਨੇ ਜਦੋਂ ਨਾ ਸਮਝੇ, ਉਧਰ ਉਹਦਾ ਡੈਡੀ ਆ ਗਿਆ।
ਹੂੰ।
ਉਹ ਕਹਿੰਦਾ ਡਾਕਟਰ ਹਸਪਤਾਲ ਲੈ ਚਲੋ, ਗੱਲ ਕੀ ਬਣ ਗਈ ਯਾਰ? ਕਹਿੰਦਾ ਗੱਲ ਕੀ ਬਣ ਗਈ?
ਹੂੰ।
ਕਹਿੰਦਾ ਓਏ ਹੋਏ, ਕਹਿੰਦਾ ਯਾਰ ਮੈਂ ਉਹਨੂੰ ਕਿਹਾ ਸੀ ਕਲੰਨ ਨੂੰ ਸੁੱਖੇ ਵਾਲਾ ਪਕੌੜਾ ਜਿਹਾ ਦੇ ਆਈ, ਕਿਤੇ ਜਵਾਕਾਂ ਨੂੰ ਤਾਂ ਨਹੀਂ ਫੜਾਤਾ।
ਹੂੰ।
ਉਹ ਇੱਕ ਉਹਦੇ ਕੋਲੇ ਭੱਜਿਆ, ਕਹਿੰਦਾ ਹਾਂ ਮੈਂਟੂ ਨੂੰ ਦਿੱਤੇ ਸੀ ਦੋ, ਕਹਿੰਦਾ ਉਹ ਖਾ ਗਏ। 3 ਦਿਨ ਦਾਖਲ ਰੱਖੇ, ਫੇਰ ਜਾ ਕੇ ਸੈਟਲਮੈਂਟ ਬੈਠੀ।
ਉਹ ਸੀ ਨਾ।
ਉਹ ਜਦੋਂ ਹਸਪਤਾਲ ਲਿਜਾਣ ਲੱਗੇ, ਮੈਂਟੂ ਰੋਣ ਲੱਗ ਗਿਆ, ਬੇਬੇ ਹੱਸਣ ਲੱਗ ਗਈ।
ਹੂੰ।
ਉਹ ਕਹਿੰਦੇ ਅਸਰ ਉਲਟ ਹੋ ਗਿਆ ਕਿ ਹੁਣ ਅਗੇ ਮੈਂਟੂ ਰੋਣ ਲੱਗ ਗਿਆ ਹੈਂ।
ਮੈਂ ਟੁਰਨ ਲੱਗ ਗਿਆ।
ਉਹਦੇ ਕਹਿਣ ਨੂੰ ਵੀ ਉਹ ਉਦੋਂ ਜ਼ਮਾਨੇ ਇਹੋ ਜਿਹੇ ਹੁੰਦੇ ਸੀਗੇ ਤੇ ਉਹਨਾਂ ਨੂੰ ਸਾਰੇ ਪਿੰਡ ਨੇ ਚੇੜ ਪਾਈ ਰੱਖੀ, ਪਰ ਗੁੱਸਾ ਕੋਈ ਨਹੀਂ, ਹੈਨਾ।
ਹੂੰ। ਚੇਰ ਬਾਈ ਨਹੀਂ ਕਰਦੇ ਸੀ। ਹੂੰ।
ਹੁਣ ਉਹ।
ਓਏ ਹੋਏ, ਭੋਲੇ ਜ਼ਮਾਨੇ ਹੈ, ਭੋਲੀਆਂ ਗੱਲਾਂ, ਭੋਲੇ ਜ਼ਮਾਨੇ।
ਹੂੰ। ਬਿਲਕੁਲ।
ਓਏ ਲੈ ਕਿੰਨਾ ਸ਼ੁਗਲ ਬਣਾਇਆ ਹੋਇਆ ਤਾਰੀ ਬਾਬਾ ਨੇ ਕਿ
ਹੁਣ ਤੇ ਬਹੁਤ ਤੇਜ਼ ਨੇ ਲੋਕੀ ਹੋ ਰਹੇ, ਬਹੁਤ ਜ਼ਿਆਦਾ ਜ਼ਮਾਨਾ ਚੇਂਜ ਹੋ ਰਿਹਾ ਹੈ ਪਹਿਲੇ।
ਹੁਣ ਇਦਾਂ ਦੀਆਂ ਗੱਲਾਂ ਤੋਂ ਬੰਦੇ ਵੈਸੇ ਹੀ ਲੜ ਪੈਣਾ ਇੱਕ ਦੂਜੇ ਨਾਲ।
ਹਾਂ, ਹੁਣ ਲੜ ਪੈਂਦੇ ਨੇ, ਅੱਜ ਕੱਲ੍ਹ ਤੋਂ ਲੜ ਪੈਂਦੇ ਨੇ।
ਲੇਕਿਨ ਪਹਿਲਾਂ ਦੇਖ ਲੈ ਨਾ ਗੁੱਸਾ ਵੀ ਨਾ ਸਹੀ ਕਰਦੇ ਤੇ ਸ਼ੁਗਲ ਮੇਲਾ ਵੀ ਲਾਈ ਰੱਖਦੇ ਹਨ, ਇੱਕ ਦੂਜੇ ਨੂੰ ਗੱਲ ਮਜ਼ਾਕ ਵੀ ਕਰ ਲੈਂਦੇ ਹਨ।
ਹੂੰ। ਪਿਆਰ ਪਹਿਲੇ ਜਿੰਨਾ ਪਿਆਰ ਮੁਹੱਬਤ ਰਿਹਾ ਹੀ ਨਹੀਂ ਲੋਕਾਂ ਵਿੱਚ।
ਹੂੰ।
ਹਰ ਬੰਦਾ ਬਸ ਵੱਖ ਰਹਿਣਾ ਜਿੱਦ ਰਿਹਾ, ਬਸ ਅਸੀਂ ਹੋਈਏ, ਹੋਰ ਸਾਡੇ ਲਾਗੇ ਕੋਈ ਨਾ ਹੋਵੇ।
ਐਵੇਂ ਹੁਣ ਤੇ ਬੁੱਢੀਆਂ ਵੀ ਮੈਂ ਕਹਿੰਦਾ ਮਜ਼ਾਕ ਨਹੀਂ ਬਰਦਾਸ਼ਤ ਕਰਦੀਆਂ।
ਹਾਂ, ਬਿਲਕੁਲ ਸਹੀ ਗੱਲ ਹੈ, ਬੁੱਢੀਆਂ ਨਾਲ ਕਰਨਾ ਵੀ ਨਹੀਂ ਚਾਹੀਦਾ ਮਜ਼ਾਕ।
ਹੁਣ ਤੇ ਇੱਦਾਂ ਹੀ ਹੈ, ਕਿਸੇ ਨੇ ਕੀ ਕਰਨਾ।
ਹੂੰ।
ਲੋ ਜੀ ਵੀਰਿਓ, ਤਾਰੀ ਬਾਬਾ ਦੇਖ ਰਹੇ ਹਾਂ ਆਪਾਂ, ਲਾਸਟ ਪਾਰਟ ਰਹਿ ਗਿਆ ਇਸ ਪੋਡਕਾਸਟ ਦਾ, ਉਹ ਵੀ ਦੇਖਣੇ ਆ। ਦੇਖਣ ਵਾਸਤੇ ਨਾਲ ਜੁੜੇ ਰਹੋ। ਅੱਲਾ ਨਿਗਹਿਬਾਨ।
ਅੱਲਾ ਨਿਗਹਿਬਾਨ।